ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਆਪਾਂ ਤੁਹਾਡੇ ਲਈ ਇੱਕ ਖਾਸ ਨਗੀਨਾ ਲੈ ਕੇ ਆਏ ਆ। ਮੋਹਰਾ ਨਸਲ ਦੀ ਮੱਝ ਹੈ, ਦੇਖੋ ਤੁਸੀਂ। ਤੇ ਐਡਰੈਸ ਵਗੈਰਾ ਸਾਰਾ ਆਪਾਂ ਬਾਈ ਤੋਂ ਲਵਾਂਗੇ। ਬਾਈ ਚਰਨਜੀਤ ਆਪਣੇ ਨਾਲ ਹੋਊ, ਉਹਨਾਂ ਦੇ ਘਰ ਪਹੁੰਚੇ ਆ। ਬਹੁਤ ਸੋਹਣਾ ਨਗੀਨਾ ਵਿਕਾਊ ਹੈ ਇਹ ਮੱਝ। ਤੇ ਦੇਖੋ ਕਰਮਾਂ ਵਾਲੀ ਦੇ ਥਣ ਲੇਵਾ ਬਹੁਤ ਚੰਗਾ ਲੱਗਿਆ ਹੋਇਆ। ਤੇ ਤੋਰ ਕੇ ਵੀ ਦਿਖਾਵਾਂਗੇ ਤੁਹਾਨੂੰ। ਥੋੜ੍ਹਾ ਜਿਹਾ ਡਰਦੀ ਹੈ, ਤਾਂ ਕਰਕੇ ਬਗਾਨੇ ਬੰਦੇ ਤੋਂ ਦੇਖ ਕੇ ਇਹ ਡਰਦੀ ਹੈ। ਬਾਕੀ ਬਹੁਤ ਸੀਲ ਹੈ, ਸਾਊ ਹੈ, ਚਵਾਈ 'ਚ ਚੰਗੀ ਹੈ, ਥਣ ਲੇਵਾ ਬਹੁਤ ਚੰਗਾ। ਬਾਈ ਦੇ ਦੱਸਣ ਮੁਤਾਬਕ ਧਾਰ ਦੀ ਬਹੁਤ ਚੰਗੀ ਪੋਲੀ ਹੈ ਮੱਝ, ਚਵਾਈ 'ਚ ਵਧੀਆ ਤੇ ਦੁੱਧ ਨੂੰ ਵੀ ਬਹੁਤ ਚੰਗੀ ਦੱਸਦੇ ਆ। ਤੋਰ ਕੇ ਦਿਖਾਵਾਂਗੇ ਤੁਹਾਨੂੰ ਤੇ ਜਾਣਕਾਰੀ ਵੀ ਲੈ ਕੇ ਦੇਵਾਂਗੇ ਸਾਰੀ। ਰੇਟ ਵਗੈਰਾ ਤੁਸੀਂ ਕਰ ਲਿਓ। ਐਡਰੈਸ ਦੇਖਣਾ ਕਿਸੇ ਨੇ ਦੇਖ ਕੇ ਜਾਣੀ ਹੈ, ਘਰੇ ਆ ਸਕਦਾ, ਐਡਰੈਸ ਤੁਹਾਨੂੰ ਲੈ ਕੇ ਦੇਵਾਂਗੇ। ਚੈੱਕ ਕਰ ਸਕਦੇ ਤੁਸੀਂ, ਬਹੁਤ ਚੰਗੀ ਮੱਝ ਹੈ। ਤੇ ਬਾਈ ਚਰਨਜੀਤ ਹੈ। ਬਾਈ ਤੋਰ ਕੇ ਦਿਖਾਈ ਮਾੜੀ ਖੋਲ ਕੇ, ਮੈਂ ਤੁਹਾਨੂੰ ਤੋਰ ਕੇ ਦਿਖਾਉਣੇ ਮੱਝ। ਤੇ ਬਹੁਤ ਚੰਗੀ ਮੱਝ ਹੈ, ਥੋੜ੍ਹਾ ਡਰਦੀ ਹੈ ਬਗਾਨੇ ਬੰਦੇ ਤੋਂ।
ਡਰਦੀ ਹੈ ਥੋੜੀ ਜਿਹੀ।
ਕੋਈ ਨਹੀਂ, ਕੋਈ ਨਹੀਂ, ਜਾਣ ਦੇ, ਜਾਣ ਦੇ। ਲਿਆ ਮੋੜ ਲਿਆ ਬਾਈ, ਉੱਤੋਂ ਹੀ ਲਿਆ ਲਿਆ, ਕੋਈ ਨਹੀਂ, ਇੱਧਰ ਦੀ ਆਉਂਦੀ ਹੈ, ਲਿਆ। ਦੇਖੋ ਬਾਈ, ਦੇਖ ਸਕਦੇ ਹੋ ਤੁਸੀਂ। ਬੰਦ ਦੇ ਬਾਈ। ਦੇਖੋ ਬਾਈ, ਬਹੁਤ ਹੀ ਚੰਗੀ ਹੈ ਮੋਹਰਾ ਨਸਲ ਦੀ ਮੱਝ। ਜਾਣ ਦੇ, ਜਾਣ ਦੇ, ਕੋਈ ਨਹੀਂ। ਤੇ ਕਿੰਨਵੇਂ ਸੂਏ ਆ ਬਾਈ ਇਹ?
ਚੌਥੇ ਸੂਏ ਆ ਵੀਰੇ।
ਚੌਥੇ ਸੂਏ ਆ। ਤੇ ਦੁੱਧ ਦਾ ਕਿੰਨਾ ਸੀ ਪਹਿਲੇ? ਤੇ 16 ਪਲੱਸ।
ਦੁੱਧ ਬਾਈ 16 ਪਲੱਸ ਹੀ ਹੈ।
ਤੇ ਹੁਣ ਕਿੰਨੇ ਕੁ ਦਿਨ ਲੈਂਦੀ ਹੈ ਸੂਣ ਦੇ ਬਾਈ?
3-4 ਦਿਨ ਪਏ ਆ ਵੀਰੇ ਇਹ।
3-4 ਦਿਨ ਲੈਂਦੀ ਹੈ ਮਿੱਤਰੋ ਸੂਣ ਦੇ, ਤੇ ਹੋ ਸਕਦਾ 1-2 ਦਿਨ ਹੋਰ ਵੱਧ ਵੀ ਲਿਆ ਸਕਦੀ ਹੈ। ਤੇ ਸੰਪਰਕ ਕਰਿਓ। ਤੇ ਕਿਹੜਾ ਪਿੰਡ ਆਉਣਾ ਪਊ ਬਈ, ਆਪਣਾ ਪਿੰਡ ਕਿਹੜਾ?
ਆਪਣਾ ਪਿੰਡ ਆ ਤਲਵੰਡੀ ਸਾਬੋ ਕੋਲੇ ਬਹਿਮਣ ਜੱਸਾ ਜੀ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਤੋਂ ਬਹਿਮਣ ਜੱਸਾ ਪਿੰਡ ਹੈ, ਜਿਹਨੂੰ ਮਰਜ਼ੀ ਪੁੱਛ ਲਿਓ। ਬਾਕੀ ਬਾਈ ਦਾ ਨੰਬਰ ਆਪਾਂ ਨਾਲ ਲਾਵਾਂਗੇ ਡਿਸਕ੍ਰਿਪਸ਼ਨ ਦੇ ਵਿੱਚ, ਨੰਬਰ 'ਤੇ ਤੁਸੀਂ ਸੰਪਰਕ ਕਰਿਓ। ਬਾਈ ਦਾ ਨਾਮ ਹੈ ਚਰਨਜੀਤ ਸਿੰਘ, ਬਹਿਮਣ ਜੱਸਾ ਸਿੰਘ ਵਾਲਾ, ਤੇ ਮੋਬਾਈਲ ਨੰਬਰ ਨਾਲ ਚੱਲੀ ਜਾਂਦਾ ਹੋਊ ਇਹਨਾਂ ਦਾ, ਤੇ ਸੰਪਰਕ ਕਰਿਓ। ਤੇ ਕੀ ਡਿਮਾਂਡ ਕਰਦੇ ਆ ਮੱਝ ਦੀ ਆਪਾਂ ਬਾਈ?
ਆਪਾਂ 1,65,000 ਮੰਗਦੇ ਆ ਜੀ।
1,65,000 ਰੁਪਏ ਡਿਮਾਂਡ ਆ ਬਾਈ। ਤੇ ਮੱਝ ਜਿਵੇਂ ਤੁਸੀਂ ਸਕਰੀਨ ਤੇ ਦੇਖੀ ਹੈ, ਬਹੁਤ ਚੰਗੀ ਮੋਹਰਾ ਨਸਲ ਦੀ ਮੱਝ ਹੈ, ਦੁੱਧ ਨੂੰ ਬਹੁਤ ਚੰਗੀ ਹੈ। ਧਾਰ ਧੂਰ ਕਿਵੇਂ ਆ ਬਾਈ ਮੱਝ ਦੀ?
ਧਾਰ ਧੂਰ ਬਹੁਤ ਵਧੀਆ, ਪੋਲੀ ਧਾਰ ਹੈ।
ਓਕੇ ਆ, ਓਕੇ ਧਾਰ ਹੈ, ਰਿਪੋਰਟ ਹੈ।
ਹਾਂਜੀ, ਓਕੇ।
ਬਾਕੀ ਤੁਸੀਂ ਆਪਦੀ ਧਾਰ ਮਾਰ ਕੇ ਚੈੱਕ ਵੀ ਕਰ ਸਕਦੇ ਹੋ, ਆ ਕੇ ਚੈੱਕ ਕਰਕੇ ਲਿਜਾਓ ਮੱਝ, ਤਸੱਲੀ ਵਾਲੀ ਮੱਝ ਹੈ, ਸਾਊ ਹੈ ਤੇ ਸੀਲ ਹੈ, ਚੋਣ 'ਚ ਕੋਈ ਪ੍ਰੋਬਲਮ ਨਹੀਂ। ਤੇ ਸੰਪਰਕ ਕਰਿਓ ਬਾਈ ਨਾਲ। ਤੇ ਮੱਝ ਦੇ ਤੁਸੀਂ ਦੇਖ ਸਕਦੇ ਹੋ, ਹੋਰ ਵੀ ਆਪਾਂ ਸ਼ਾਰਟ ਵਿੱਚ ਲਾਵਾਂਗੇ, ਨਾਲ ਨਾਲ ਚੱਲਦੀ ਆ। ਤੇ ਧੰਨਵਾਦ ਬਾਈ ਜੀ।
ਠੀਕ ਹੈ।
ਬਾਕੀ ਜਾਣਕਾਰੀ ਬਾਈ ਤੋਂ ਫੋਨ ਕਰਕੇ ਲੈ ਲਿਓ। ਤੇ ਇਹਨਾਂ ਦੇ ਪਿੰਡ ਆਉਣਾ ਤਾਂ ਪਿੰਡ ਆ ਸਕਦੇ ਹੋ, ਤੇ ਜਾਣਕਾਰੀ ਫੋਨ ਤੇ ਲੈਣੀ ਤਾਂ ਫੋਨ ਤੇ। ਮੌਕੇ ਡਿਸਕਾਊਂਟ ਹੋ ਜੂ ਥੋੜ੍ਹਾ ਬਹੁਤ, ਡਿਸਕਾਊਂਟ ਵੀ ਹੋ ਜੂਗਾ ਬਾਈ।
ਹਾਂਜੀ, ਹੋ ਜੂਗੀ।
ਧੰਨਵਾਦ ਬਾਈ।